ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ 17 18 Breast ਦੀਆਂ ਕਾਟਾਂ ਦੱਸਾਂਗੇ ਵੀ ਕਿੱਦਾਂ ਪਾਉਣੀਆਂ ਨੇ, ਤੁਹਾਡੇ ਮੋਢੇ ਵੀ ਬਿਲਕੁਲ ਸੈੱਟ ਰਹਿਣ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਉਹਨਾਂ ਦੇ ਨਾ ਪਿਛਲੇ ਗਲੇ ਕੋਲ 18 ਉਹਨਾਂ ਦੀ Breast ਹੈਗੀ, ਵੀ ਖਿੱਚ ਪੈਂਦੀ ਹੈਗੀ, ਵੀ ਆਪਣੇ ਮੋਢੇ ਵੀ ਸੈੱਟ ਰਹਿਣ ਤੇ ਆਪਣਾ ਤੀਰਾ ਵੀ ਸੈੱਟ ਰਹੇ, ਵੀ ਆਪਾਂ ਕਿੰਨਾ ਤੀਰਾ ਰੱਖਣਾ ਤੇ ਕਿੰਨਾ ਮੋਢਾ ਰੱਖਣਾ ਗਾ। ਦੇਖੋ ਜੀ, ਆਪਣੀ ਕੁੜਤੀ ਦੀ ਲੰਬਾਈ ਤੇ ਚੌੜਾਈ ਲਾਹੀ ਹੋਈ ਹੈ। ਦੇਖੋ, ਲੰਬਾਈ ਤੇ ਚੌੜਾਈ ਆਪਾਂ 4-4 ਇੰਚ ਐਕਸਟਰਾ ਲਾਹੀ ਆ। ਦੇਖੋ, ਇਹਨਾਂ ਦਾ 18 ਇੰਚ ਮਤਲਬ ਕਿ ਘੇਰਾ ਹੈਗਾ, ਘੇਰਾ 18 ਇੰਚ, ਆਪਾਂ 22 ਇੰਚ ਤੇ ਕਟਿੰਗ ਕੀਤੀ ਹੈਗੀ। ਤੇ ਇਹਨਾਂ ਦੀ ਕਮੀਜ਼ ਦੀ ਜਿਹੜੀ ਲੈਂਥ ਹੈਗੀ, ਉਹ ਆ ਗਈ 40 ਇੰਚ ਜੀ। 40 ਇੰਚ ਲੈਂਥ ਆ ਗਈ, ਆਪਾਂ 44 ਇੰਚ ਤੇ 44 ਇੰਚ ਤੇ ਕਟਿੰਗ ਕੀਤੀ ਆ, 4 ਇੰਚ ਐਕਸਟਰਾ ਤੇ। ਤੇ ਇੱਕ ਗੱਲ ਹੋਰ ਦੇਖੋ ਜੀ ਨਾ, ਜਦੋਂ ਆਪਣਾ ਮਤਲਬ ਕਿ ਘੇਰਾ ਜ਼ਿਆਦਾ ਹੁੰਦਾ ਹੈਗਾ, ਫੇਰ ਤਾਂ ਮਤਲਬ ਦੋਹੇ ਪੱਲੇ ਐਦਾਂ ਰੱਖ ਕੇ ਕਟਿੰਗ ਹੁੰਦੀ ਹੈਗੀ। ਜੇ ਆਪਣਾ ਨਾ ਘੇਰਾ ਘੱਟ ਹੋਵੇ, ਜਿਵੇਂ ਇਹਨਾਂ ਦਾ 18 ਗਾ, ਜੇ ਤੁਹਾਡਾ ਘੇਰਾ 16, 17 ਜਾਂ 15 ਹੋਵੇ, ਤਾਂ ਆਪਾਂ ਨੂੰ ਐਦਾਂ ਕੱਪੜਾ ਰੱਖ ਕੇ ਕਟਿੰਗ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਐਦਾਂ, ਕਿਉਂਕਿ ਉਹਨੇ ਸਾਈਡ ਤੋਂ ਜਿਹੜਾ ਕੱਪੜਾ ਫਿਰ ਉਹ ਜ਼ਿਆਦਾ ਬਚਦਾ ਹੈਗਾ। ਆਪਾਂ ਕੀ ਕਰਨਾ ਵੀ ਆਪਣੀ ਫਿਰ ਕੱਪੜੇ ਦੀ ਵੀ ਬਚਤ ਹੋ ਜਾਂਦੀ ਆ। ਆਪਾਂ ਐਦਾਂ ਹੁੰਦਾ ਆਪਣਾ ਕੱਪੜੇ ਦਾ ਆਪਣਾ, ਆਪਾਂ ਇਸ ਤਰ੍ਹਾਂ ਕਟਿੰਗ ਕਰਨੀ ਆ। ਫਿਰ ਜੇ ਤੁਹਾਡਾ ਘੇਰਾ ਮਤਲਬ ਕਿ ਤਰਪਾਈ ਜੋਗਾ ਕੱਪੜਾ ਆਲੇ ਦੁਆਲੇ ਛੱਡ ਕੇ ਨਾ ਪੂਰਾ ਹੁੰਦਾਗਾ, ਤਾਂ ਤੁਸੀਂ ਇਸ ਤਰ੍ਹਾਂ ਕਟਿੰਗ ਕਰ ਸਕਦੇ ਆ। ਆਪਾਂ ਇਸ ਤਰ੍ਹਾਂ ਲੈਂਥ ਲਾਉਣੀ ਆ ਫਿਰ। ਹੁਣ ਆਜੋ ਤੁਹਾਨੂੰ ਦੱਸਦੇ ਆ ਵੀ ਆਪਾਂ ਕਾਟਾਂ ਕਿੱਦਾਂ ਪਾਉਣੀਆਂ। ਦੇਖੋ ਜੀ, ਹੁਣ ਆਪਾਂ ਕੀ ਕਰਨਾ ਗਾ, ਜੇ ਤੁਹਾਡੇ ਫੁੱਲਾਂ ਦੇ ਮੂੰਹ ਇੱਕ ਪਾਸੇ ਨੇ ਤਾਂ ਤੁਸੀਂ ਇੱਕ ਪੱਲਾ ਚੱਕ ਕੇ ਉਹਦਾ ਪਾਸਾ ਬਦਲ ਲੈਣਾ ਗਾ। ਇਹ ਦੇਖੋ, ਆਪਣਾ ਪ੍ਰਿੰਟ ਆ ਜਿਹੜਾ, ਇਹ ਰਲਵਾਂ ਮਿਲਵਾਂ ਜਿਹਾ ਹੀ ਆ, ਇਹਨੂੰ ਆਪਾਂ ਨੂੰ ਮਤਲਬ ਕਿ ਬਦਲਣ ਦੀ ਜ਼ਰੂਰਤ ਨਹੀਂ ਹੈਗੀ। ਆ ਚਾਰੇ ਤਹਿਆਂ ਆਪਾਂ ਬਿਲਕੁਲ ਬਰਾਬਰ ਰੱਖਣੀਆਂ ਨੇ। ਆ ਲਓ ਜੀ, ਦੇਖੋ ਇਹਨਾਂ ਦੀ Breast ਹੈਗੀ 18 ਇੰਚ, Breast ਹੈਗੀ ਆ 18 ਇੰਚ ਦਾ, 17 18 ਇੰਚ ਸੇਮ ਜਿਹੀਆਂ ਹੀ ਕਾਟਾਂ ਹੁੰਦੀਆਂ ਨੇ। ਦੇਖੋ, ਬਾਕੀ ਸਾਰੇ ਸੂਟਾਂ 'ਚ ਹੀ ਕਾਟਾਂ ਸੇਮ ਹੀ ਹੁੰਦੀਆਂ ਨੇ ਸਾਰੇ ਨਾਪਾਂ 'ਚ ਹੀ। ਬਸ ਆਪਾਂ ਆਪਣੀ Breast ਦਾ ਨਾਪ, ਕਮਰ ਦਾ ਨਾਪ ਰੱਖ ਲੈਣਾਗਾ, ਲੈਂਥ ਤੇ ਮਤਲਬ ਕਿ ਚੌੜਾਈ ਹੈ ਜਿਹੜੀ, ਉਹ ਆਪਾਂ ਆਪਣੇ ਮੁਤਾਬਕ ਰੱਖ ਲੈਣੀ ਹੈ। ਬਸ ਥੋੜਾ ਜਿਹਾ ਪਲੇਟਸ ਦਾ ਫਰਕ ਹੁੰਦਾਗਾ। ਹੁਣ ਦੇਖੋ, ਜੇ ਤੁਹਾਡਾ ਤੀਰਾ, ਜਦੋਂ ਆਪਾਂ ਤੀਰਾ ਰੱਖਣਾ, ਜੇ ਤੁਹਾਡਾ ਪਿਛਲਾ ਗਲਾ 5 ਇੰਚ ਤੱਕ ਰੈਡੀ ਆ ਜੀ, 1, 2, 3, 4, 5 ਤੱਕ, ਠੀਕ ਆ, ਤੁਸੀਂ ਫੇਰ ਜਿਹੜਾ ਤੀਰਾ ਗਾ 6.5 ਇੰਚ ਰੱਖਣਾ ਗਾ, ਠੀਕ ਆ ਜੀ। ਜੇ 1, 2 ਜਾਂ 3 ਇੰਚ ਗਲਾ ਗਾ, ਫੇਰ ਤੁਸੀਂ 7, ਨਹੀਂ ਤੁਸੀਂ 6.5 ਰੱਖਣਾ ਗਾ। ਤੁਹਾਡਾ ਨੈਕ ਡੀਪ ਆ, ਜਿੱਦਾਂ 6, 7, 8, 9, ਫੇਰ ਜਿਹੜਾ ਤੀਰਾ ਗਾ ਤੁਸੀਂ ਰੱਖਣਾ 6 ਇੰਚ, ਠੀਕ ਆ। ਬੋਟ ਨੈਕ ਤੇ ਬੈਨ ਲਾਉਣ ਟਾਈਮ ਜਿਹੜਾ ਤੀਰਾ ਤੁਸੀਂ ਆਹ ਵਾਲੇ ਸਾਈਜ਼ 'ਚ 7 ਇੰਚ ਰੱਖਣਾ ਗਾ, ਠੀਕ ਹੈ ਜੀ, ਕਿਉਂਕਿ ਬੋਟ 'ਚ, ਸੌਰੀ, ਜੇ ਬੈਨ ਵਾਲਾ ਨੈਕ ਰੈਡੀ ਕਰਨਾ ਫੇਰ ਵੀ ਪਿੱਛੇ 1 ਇੰਚ ਦੀ ਗਲਾਈ ਪੈਂਦੀ ਹੁੰਦੀ ਆ, ਬੋਟ ਨੈਕ 'ਚ ਤਾਂ 3 ਜਾਂ 3.5 ਇੰਚ ਦੀ ਗਲਾਈ ਪੈਂਦੀ ਹੀ ਪੈਂਦੀ ਆ। ਹੁਣ ਇਹਨਾਂ ਦਾ ਗਲਾ ਜੀ ਆਪਾਂ ਰੱਖਣਾਗਾ 5.5 ਇੰਚ, ਇਹਨਾਂ ਦਾ ਆਪਾਂ ਤੀਰਾ ਰੱਖਾਂਗੇ 6.5 ਇੰਚ। ਦੇਖੋ ਨਾ, ਜਿਨ੍ਹਾਂ ਦੀ ਖਿੱਚ ਪੈਂਦੀ ਹੈਗੀ ਪਿੱਛੇ, ਉਹਨਾਂ ਦਾ ਜਦੋਂ ਤੀਰੇ ਦੀ ਕਟਿੰਗ ਘੱਟ ਹੋਈ ਹੁੰਦੀ ਆ ਤਾਂ ਵੀ ਖਿੱਚ ਪੈਂਦੀ ਆ, ਜਾਂ ਫਿਰ ਜਿਹੜੀ ਆਪਾਂ ਮੋਢੇ ਦੀ ਕਾਟ ਪਾਉਣੇ ਆ, ਜੇ ਉਹ ਆਪਣੀ ਕਾਟ ਜ਼ਿਆਦਾ ਡੂੰਘੀ ਪੈ ਜਾਵੇ ਫੇਰ ਵੀ ਆਪਣੇ ਤੀਰੇ 'ਚ ਖਿੱਚ ਪੈਣ ਲੱਗ ਜਾਂਦੀ ਆ। ਹੁਣ ਦੇਖੋ ਆਪਾਂ 6.5 ਇੰਚ ਤੇ ਇੱਥੇ ਮਾਰਕ ਕਰ ਲੈਣਾ, ਠੀਕ ਹੈ ਜੀ। ਜਿਹੜਾ ਮੋਢਾ ਇਹ ਆਪਾਂ 7.5 ਹੀ ਰੱਖਣਾ। ਇੱਥੋਂ ਦੇਖੋ ਆਪਾਂ 6.5 ਰੱਖਿਆ, ਇੱਥੇ ਆ ਕੇ ਆਪਾਂ ਹਾਫ ਇੰਚ ਘਟਾ ਦੇਣਾ, ਇੱਥੇ ਆਪਾਂ 6 ਕਰ ਲੈਣਾ। ਇਹ ਜ਼ਰੂਰ ਘਟਾਉਣਾ ਤੁਸੀਂ ਹਰ ਇੱਕ ਸਾਈਜ਼ ਦੇ ਵਿੱਚ। ਤੇ ਹੁਣ ਆਪਾਂ ਇਹਦਾ ਕਰ ਲੈਣਾ ਦੇਖੋ ਇੱਕ ਬਾਕਸ ਰੈਡੀ। ਹਾਂ ਲਓ ਜੀ, ਆਹ ਵਾਲਾ ਬਾਕਸ ਰੈਡੀ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਦੇਖੋ ਕਾਟਾਂ ਪਾਉਣੀਆਂ ਨੇ। ਇੱਕ ਤਾਂ ਅੱਧਾ ਇੰਚ ਆਪਾਂ ਇੱਥੇ ਘਟਾ ਲਿਆ, ਹੁਣ ਅੱਧਾ ਇੰਚ ਆਪਾਂ ਇੱਥੇ ਘਟਾਉਣਾ। ਦੇਖੋ ਜੀ, ਆਹ ਵਾਲੀ ਜਗ੍ਹਾ ਤੇ ਇਹ ਤੀਰੇ ਵਾਲੀ ਕਾਟ ਹੁੰਦੀ ਹੈ, ਇਹਨੂੰ ਤਿਰਸੀ ਕਾਟ ਕਹਿੰਦੇ ਨੇ, ਦੋਵੇਂ ਪੱਲਿਆਂ 'ਚ ਪੈਂਦੀ ਹੈਗੀ। ਇਸ ਤਰ੍ਹਾਂ ਜੀ ਤਿਰਸੀ ਕਾਟ ਪਾਉਣੀ ਹੈ, ਪੈਂਦੀ ਦੋਵੇਂ ਪੱਲਿਆਂ 'ਚ। ਇੱਥੇ ਜਿੱਥੋਂ ਆਪਣੀ ਗਲੇ ਦੀ ਕਟਿੰਗ ਹੋਣੀ ਹੈ, ਇੱਥੋਂ ਤਾਂ ਦੇਖੋ ਇਹ ਨਾਲ ਹੀ ਮਿਲ ਜਾਂਦੀ ਹੈਗੀ। ਹੁਣ ਇਸ ਤੋਂ ਬਾਅਦ ਆਪਾਂ ਪਾਉਣੀਆਂ ਨੇ ਮੋਢੇ ਵਾਲੀਆਂ ਕਾਟਾਂ। ਦੇਖੋ ਫਰੰਟ ਵਾਲੀ ਕਾਟ ਪਾਉਣੀ ਆ ਆਪਾਂ 1 ਇੰਚ ਤੇ, ਤੇ ਜਿਹੜੀ ਬੈਕ ਵਾਲੀ ਹੈਗੀ ਇਹ ਪਾਵਾਂਗੇ ਆਪਾਂ ਦੇਖੋ ਜੀ 2 ਇੰਚ ਤੇ। ਜਿਹੜੀ ਆਪਾਂ ਇਹਨੂੰ ਗਲਾਈ ਦੇਣੀ ਆ ਇਹ ਦਵਾਂਗੇ ਦੇਖੋ ਜੀ ਆਪਾਂ Breast ਦੇ ਨਾਪ ਮੁਤਾਬਕ। ਦੇਖੋ ਇਹਨਾਂ ਦੀ Breast ਹੈਗੀ ਹੈਗੀ 18 ਇੰਚ, 18 ਦਾ ਹਾਫ ਹੋ ਗਿਆ 9 ਇੰਚ। ਆਪਾਂ ਇੱਥੇ 9 ਇੰਚ ਤੇ ਦੇਖੋ ਮਾਰਕ ਕਰ ਲੈਣਾ ਤੇ ਇਹਦਾ ਕਰ ਲੈਣਾ ਆਪਾਂ ਹਾਫ ਇਸ ਤਰ੍ਹਾਂ। ਜਿੰਨਾ ਇੱਥੇ ਆ ਗਿਆ ਉਨੇ ਹੀ ਦੇਖੋ ਜੀ ਆਪਾਂ ਇੱਥੇ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ। ਤੇ ਜਿਹੜੀ ਪਿਛਲੀ ਗਲਾਈ ਪਾਉਣੀ ਆ ਉਹਦੇ ਵਾਸਤੇ ਦੇਖੋ ਆਪਾਂ ਲਾਉਣਾ 5 ਇੰਚ ਤੇ। ਹੁਣ ਆਪਾਂ ਇਹਦੀ ਦੇਖੋ ਜੀ ਕੱਟ ਪਾ ਦੇਣੀ ਆ, ਗਲਾਈ ਪਾ ਲੈਣੀ ਆ ਇਸ ਤਰ੍ਹਾਂ। ਆ ਦੇਖੋ ਜੀ, ਇਹ ਕਾਟ ਪੈਂਦੀ ਤਾਂ ਧੁਰ ਤੱਕ ਹੀ ਹੈਗੀ, ਬਸ ਇੱਕ ਐਦਾਂ ਹੁੰਦਾਗਾ ਵੀ ਇੱਥੋਂ ਜ਼ਿਆਦਾ ਬਾਹਰ ਨੂੰ ਨਾ ਹੋ ਜੇ, ਤਾਂ ਕਰਕੇ ਆਪਾਂ 5 ਇੰਚ ਤੇ ਨਿਸ਼ਾਨ ਲਾਉਣਾ ਗਾ। ਹੁਣ ਇਸ ਤੋਂ ਬਾਅਦ ਆਪਾਂ ਰੱਖਣੀ ਆ ਸਾਈਡ ਸਿਲਾਈ। ਦੇਖੋ ਆਪਾਂ ਇਹਨਾਂ ਦੀ ਸਾਈਡ ਸਿਲਾਈ ਰੱਖਣੀ ਹੈਗੀ 23 ਇੰਚ ਤੇ। ਇਹਨੇ ਬਣਨ ਤੋਂ ਬਾਅਦ ਦੇਖੋ ਉੱਪਰ ਸਿਲਾਈ ਲੱਗ ਜਾਣੀ ਆ, ਇੱਥੇ ਸਿਲਾਈ 'ਚ ਆ ਜਾਂਦਾ ਕੱਪੜਾ, 22, 22.5 ਇੰਚ ਹੀ ਤਿਆਰ ਰਹਿ ਜਾਣਾਗਾ। ਤੇ ਜਿਹੜੀ ਆਪਾਂ ਮਤਲਬ ਕਿ ਕਮਰ ਦਾ ਨਿਸ਼ਾਨ ਲਾਉਣਾ, ਇਹ ਲਾਵਾਂਗੇ ਜੀ ਦੇਖੋ ਆਪਾਂ 14.5 ਇੰਚ ਤੇ। ਠੀਕ ਹੈ ਜੀ, 14.5 ਇੰਚ ਤੇ ਲਾਇਆ ਆਪਾਂ ਕਮਰ ਦਾ ਨਿਸ਼ਾਨ। ਆ ਹੋ ਗਿਆ ਆਪਣੀ ਸਾਈਡ ਸਿਲਾਈ ਲਾਈ ਆਪਾਂ 23 ਇੰਚ ਤੇ। ਦੇਖੋ ਕਮਰ ਹੈਗੀ ਹੈ ਇਹਨਾਂ ਦੀ 15 ਇੰਚ, ਠੀਕ ਆ, 15 ਦਾ ਹਾਫ ਹੋ ਗਿਆ 7.5 ਇੰਚ ਤੇ ਬਾਕੀ ਆਪਣਾ ਪਲੇਟ 'ਚ ਆ ਜਾਣਾਗਾ। ਆਪਾਂ ਦੇਖੋ 1 ਇੰਚ ਐਕਸਟਰਾ ਮਾਰਕ ਕਰਨਾ ਜਿਹੜਾ ਕੱਪੜਾ ਆਪਣਾ ਪਲੇਟ 'ਚ ਆਊਗਾ। ਠੀਕ ਹੈ ਜੀ। ਹੁਣ ਇਹਨਾਂ ਦੀ ਦੇਖੋ ਹਿੱਪ ਹੈਗੀ ਹੈਗੀ 18 ਇੰਚ। ਆਪਾਂ ਕੁਝ ਵੀ ਹਿੱਪ 'ਚ ਵਧਾਉਣਾ ਘਟਾਉਣਾ ਨਹੀਂ ਹੈਗਾ, ਜਿੰਨੀ ਹੈਗੀ ਆ ਉੱਥੇ ਨਿਸ਼ਾਨੀ ਲਾ ਲੈਣੀ ਆ। ਹਿੱਪ ਵੀ ਉਨੀ ਹੀ ਰੱਖਣੀ ਆ ਤੇ Breast ਵੀ ਉਨੀ ਹੀ ਰੱਖਣੀ ਆ। ਇੱਥੋਂ 2.5 ਇੰਚ ਤੇ ਆਪਾਂ ਇਦਾਂ ਲਾਈਨ ਸਿੱਧੀ ਲਾ ਲੈਣੀ ਆ। ਚਾਹੇ ਤੁਸੀਂ ਇਦਾਂ ਮਾਰਕਿੰਗ ਟਾਈਮ ਕਰ ਲਿਆ ਕਰੋ, ਚਾਹੇ ਤੁਸੀਂ ਸਿਲਾਈ ਟਾਈਮ ਕਰ ਲਿਆ ਕਰੋ, ਵੀ ਸਿਲਾਈ ਟਾਈਮ ਇੱਥੋਂ ਗਲਾਈ ਦੇ ਵਿੱਚ ਸਿਲਾਈ ਲਾ ਲਓ। ਫਿਟਿੰਗ ਵਾਲੀ ਜਿਹੜੀ ਆਪਣੀ ਨਿਸ਼ਾਨੀ ਲਾਉਣੀ ਆ ਆਪਾਂ, ਇਹ ਆਪਾਂ ਸਕੇਲ ਦੇ ਨਾਲ ਲਾਉਣੀ ਆ। ਨਾ ਤਾਂ ਆਪਣੀ ਸਿਲਾਈ ਬਾਹਰ ਨੂੰ ਹੋਣੀ ਚਾਹੀਦੀ ਆ, ਨਾ ਹੀ ਅੰਦਰ ਨੂੰ। ਆ ਦੇਖੋ ਜਿਹੜੀਆਂ ਨਾ ਭੈਣਾਂ ਦੇ ਮਤਲਬ ਕਿ ਮੈਨੂੰ ਇੱਕ ਮੈਸੇਜ ਆਇਆ ਸੀ ਭੈਣ ਦਾ ਵੀ ਨਾ ਮੇਰੇ ਨਾ ਮਤਲਬ ਕਿ ਮੋਢੇ ਦੇ ਪਿਛਲੇ ਪਾਸੇ ਵਲ ਪੈਂਦੇ ਨੇ, ਆਹ ਵਾਲੀ ਜਗ੍ਹਾ ਦੇ ਪਿਛਲੇ ਪਾਸੇ। ਉਹ ਵਲ ਜੀ ਆਪਣੇ ਆਹ ਵਾਲੀ ਜਗ੍ਹਾ 'ਚੋਂ ਜਾਂਦੇ ਹੁੰਦੇ ਆ। ਜਦੋਂ ਨਾ ਆਪਾਂ ਆਹ ਵਾਲੀ ਜਿਹੜੀ ਲਾਈਨ ਆ ਸਿਲਾਈ ਹੈ ਤਿਰਛੀ ਬਿਲਕੁਲ ਲਾ ਦਿੰਨੇ ਆ, ਇੱਥੋਂ ਆਹ ਸਿੱਧੀ ਰੱਖ ਕੇ ਗਲਾਈ ਨਹੀਂ ਪਾਉਂਦੇ ਨਾ ਇਸ ਤਰ੍ਹਾਂ, ਫਿਰ ਇੱਥੇ ਮਤਲਬ ਕਿ ਉਹ ਤਿਕੋਨਾ ਜਿਹਾ ਕੱਪੜਾ ਇਕੱਠਾ ਹੋਣ ਲੱਗ ਜਾਂਦਾ। ਜਦੋਂ ਕੱਪੜਾ ਇਕੱਠਾ ਹੁੰਦਾ, ਉਹੀ ਕੱਪੜਾ ਆਪਣਾ ਪਿੱਛੇ ਵੀ ਵਲ ਪਾਉਂਦਾ ਗਾ ਤੇ ਆਪਣੇ ਆਰਮ ਹੋਲ ਦੇ ਨੀਚੇ ਵੀ ਵਲ ਪੈਂਦੇ ਨੇ। ਹੁਣ ਦੇਖੋ ਆਪਾਂ ਲਾਉਣੀਆਂ ਨੇ ਪਲੇਟਸ ਦੀਆਂ ਨਿਸ਼ਾਨੀਆਂ। ਪਲੇਟਸ ਪਾਵਾਂਗੇ ਦੇਖੋ ਆਪਾਂ ਇਹਨਾਂ ਦੀਆਂ 11.5 ਇੰਚ ਤੇ। ਬਣਨ ਤੋਂ ਬਾਅਦ ਇਹਨਾਂ ਨੇ 11 ਇੰਚ ਰੈਡੀ ਰਹਿ ਜਾਣਾ ਗਾ। ਨੀਚੇ ਨੂੰ ਡਾਊਨ ਕੀਤਾ ਆਪਾਂ 11.5 ਇੰਚ ਤੇ ਉਸ ਤੋਂ ਬਾਅਦ ਇਹਨਾਂ ਦੀ ਲੈਂਥ ਰੱਖੀ ਆਪਾਂ 7 ਇੰਚ। ਠੀਕ ਹੈ ਜੀ, 7 ਇੰਚ ਲੈਂਥ ਤੇ ਇਹਨਾਂ ਦੇ ਵਿੱਚ ਜਿਹੜਾ ਆਪਾਂ ਫਰਕ ਪਾਉਣਾਗਾ, ਇਹਨਾਂ ਦੀ ਚੌੜਾਈ ਉਹ ਰੱਖੀ ਆਪਾਂ 3 ਇੰਚ। ਜੇ ਆਪਣੀ 17 ਇੰਚ Breast ਆ ਗਈ, ਫੇਰ ਆਪਾਂ ਇਹਨਾਂ ਦੀ ਚੌੜਾਈ ਰੱਖਾਂਗੇ ਜੀ ਦੇਖੋ 16 17 ਇੰਚ 2.5 ਇੰਚ। ਲੈਂਥ ਇੰਨੀ ਹੀ ਰੱਖਣੀ ਹੈਗੀ, ਉੱਪਰੋਂ ਵੀ ਇੰਨਾ ਹੀ। ਆਹ ਲਓ ਜੀ, ਹੁਣ ਆਪਾਂ ਪਾਵਾਂਗੇ ਸਾਈਡ ਵਾਲੀਆਂ ਪਲੇਟਸ। ਇੱਥੇ ਇੰਚੀ ਟੇਪ ਰੱਖ ਕੇ ਇੱਥੇ ਮਿਲਾ ਲੈਣਾ ਆਪਾਂ, 2 ਇੰਚ ਦਾ ਪਾ ਲੈਣਾ ਫਰਕ। ਆਹ ਲਓ ਜੀ, ਆਹ ਆਪਣੀ ਆਹ ਵਾਲੀ ਪਲੇਟ ਹੋ ਗਈ ਤੇ ਆਹ ਹੋ ਗਈ। ਦੇਖੋ ਜੀ, ਇੱਥੇ ਵੀ 2 ਇੰਚ ਦਾ ਪਾ ਲੈਣਾ ਫਰਕ।
ਆ ਹੋ ਗਈਆਂ ਆਪਣੀਆਂ ਪਲੇਟਸ। ਆਪਣੀ ਫਰੰਟ ਵਾਲੀ ਕੁੜਤੀ ਦੀ ਸਾਰੀ ਮਾਰਕਿੰਗ ਹੋ ਗਈ। ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਹੁਣ ਦੇਖੋ ਜੀ, ਆਪਾਂ ਫਰੰਟ ਵਾਲਾ ਪੱਲਾ ਚੱਕ ਲੈਣਾ ਤੇ ਬੈਕ ਵਾਲਾ ਕੱਢ ਦੇਣਾ। ਪਿਛਲਾ ਪੱਲਾ ਆਪਾਂ ਕੱਢਤਾ ਤੇ ਆਹ ਵਾਲੀ ਆਪਾਂ ਦੇਖੋ ਕਾਟ ਪਾ ਲੈਣੀ ਆ। ਇਹ ਆਹ ਵਾਲੀ ਬਿਲਕੁਲ ਆਪਾਂ ਜਿਹੜੀਆਂ ਆਪਣੀਆਂ ਕੰਨੀਆਂ ਨੇ, ਇਹਨਾਂ ਨੂੰ ਆਪਸ ਵਿੱਚ ਮਿਲਾ ਕੇ ਰੱਖਣਾਗਾ। ਹੁਣ ਆਹ ਦੇਖੋ ਜੀ, ਆਪਣਾ ਹੈਗਾ ਪਿਛਲਾ ਪੱਲਾ। ਪਿਛਲੇ ਪੱਲੇ 'ਚ ਆਪਾਂ ਹੁਣ ਗਲੇ ਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਨੈਕ ਦੀ ਕਟਿੰਗ ਕਰਾਂਗੇ। ਦੇਖੋ, ਆਪਾਂ ਨੈਕ ਦੀ ਜਿਹੜੀ ਚੌੜਾਈ ਹੈਗੀ, ਉਹ ਰੱਖਣੀ ਹੈਗੀ 2.25 ਇੰਚ। ਠੀਕ ਹੈ ਜੀ, 2.25 ਇੰਚ ਚੌੜਾਈ ਤੇ ਨੀਚੇ ਨੂੰ ਜਿਹੜਾ ਨੈਕ ਹੈਗਾ, ਇਹ ਆਪਾਂ ਰੱਖਣਾ 5.5 ਇੰਚ। ਹੁਣ ਆਪਾਂ ਦੇਖੋ ਜੀ, ਇਸ ਤਰ੍ਹਾਂ ਪਾ ਦੇਣੀ ਆ ਗਲਾਈ। ਗਲਾਈ ਪਾਉਣ ਦੇ ਲਈ ਵੀ ਜਿਵੇਂ ਇਦਾਂ ਆਪਾਂ 2.25 ਤੇ ਲਾਏ, ਇੱਧਰ ਵੀ ਤੁਸੀਂ 2.25 ਇੰਚ ਤੇ ਨਿਸ਼ਾਨ ਲਾ ਕੇ ਉਹਨੂੰ ਆਪਸ ਦੇ ਵਿੱਚ ਮਿਲਾ ਲਿਆ ਕਰੋ। ਹੁਣ ਆਪਾਂ ਦੇਖੋ ਜੀ, ਨਿਸ਼ਾਨੀਆਂ ਲਾਵਾਂਗੇ ਪਲੇਟਸ ਦੀਆਂ। ਦੇਖੋ, ਪਲੇਟਸ ਇਹ ਵੀ 11.5 ਇੰਚ ਤੇ ਨੀਚੇ ਨੂੰ ਇਹਨਾਂ ਦੀ ਜਿਹੜੀ ਲੈਂਥ ਹੈਗੀ, ਉਹ ਆਪਾਂ ਦੇਖੋ 1 ਇੰਚ ਵਧਾ ਕੇ ਰੱਖਣੀ ਹੈਗੀ। ਫਰੰਟ ਵਾਲੀ ਆ 7 ਇੰਚ, ਇਹ ਤੁਸੀਂ 1 ਇੰਚ ਵਧਾ ਕੇ ਰੱਖਣੀ ਆ। ਇਹ ਤੁਹਾਡੀ ਮਰਜ਼ੀ ਆ, ਚਾਹੇ ਤੁਸੀਂ ਜਿੰਨੀ ਕੁ ਤੁਹਾਡੀ ਹਾਈਟ ਲੰਬੀ ਹੈਗੀ 1 ਇੰਚ ਵਧਾ ਲਓ, ਚਾਹੇ ਤੁਸੀਂ 1.5 ਇੰਚ, ਪਰ ਹਿੱਪ ਦੀ ਜਿਹੜਾ ਆਪਣਾ ਹਿੱਪ ਵਾਲਾ ਸਾਈਡ ਸਿਲਾਈ ਵਾਲੀ ਨਿਸ਼ਾਨੀ ਹੁੰਦੀ ਆ, ਉਹ ਤੋਂ ਨੀਚੇ ਤੁਹਾਡੀ ਪਲੇਟ ਨਹੀਂ ਜਾਣੀ ਚਾਹੀਦੀ। ਪਿਛਲੀ ਪਲੇਟ ਲੰਬੀ ਪਾਉਣ ਦੇ ਨਾਲ ਆਪਣੀ ਪਿੱਛੋਂ ਕਮਰ ਤੇ ਹਿੱਪ ਦੇ ਸੈਂਟਰ ਚੋਂ ਜਿਹੜੀ ਫਿਟਿੰਗ ਹੈਗੀ, ਉਹ ਬਹੁਤ ਸੋਹਣੀ ਬਣਦੀ ਹੈ ਜੀ। ਇਹਦੀ ਚੌੜਾਈ ਉਨੀ ਰੱਖਣੀ ਆ ਆਪਾਂ 3 ਇੰਚ ਤੇ ਇੱਥੋਂ ਵੀ 3 ਇੰਚ।
ਆ ਲਓ ਜੀ, ਹੁਣ ਆਪਾਂ ਤੁਹਾਨੂੰ ਪਾ ਕੇ ਦਿਖਾਵਾਂਗੇ ਬਾਹਾਂ ਦੀਆਂ ਕਾਟਾਂ। ਆ ਦੇਖੋ ਜੀ, ਆ ਆਪਣਾ ਕੱਪੜਾ ਹੈਗਾ, ਐਦਾਂ ਡਬਲ ਆਗਾ। ਆਪਾਂ ਦੋਵੇਂ ਬਾਹਾਂ ਦੀ ਜਿਹੜੀ ਕਟਿੰਗ ਆਗੀ ਉਹ ਆਪਾਂ ਇਕੱਠੀ ਹੋਈ ਕਰਨੀ ਹੈਗੀ, ਠੀਕ ਹੈ ਜੀ। ਤੁਸੀਂ ਇੱਕ ਇੱਕ ਬਾਂਹ ਦੀ ਵੀ ਕਰ ਸਕਦੇ ਹੋਗੇ, ਪਰ ਦੋਵੇਂ ਬਾਹਾਂ ਦੀ ਸੌਖੀ ਰਹਿੰਦੀ ਹੈਗੀ। ਦੇਖੋ, ਜਿਹੜੀਆਂ ਭੈਣਾਂ ਦੀ ਵੀ ਕਾਟ ਇੱਧਰ ਉੱਧਰ ਹੋ ਜਾਂਦੀ ਹੈਗੀ, ਵੀ ਇੱਕ ਕਾਟ ਫਰੰਟ ਵਾਲੇ ਪਾਸੇ ਰਹਿ ਗਈ, ਇੱਕ ਜਦੋਂ ਸਿਲਾਈ ਲਾਉਂਦੇ ਨੇ ਪਿੱਛੇ ਚਲੀ ਜਾਂਦੀ ਹੈ, ਉਹਦੇ ਲਈ ਤੁਸੀਂ ਕੀ ਕਰਨਾ ਹੈਗਾ? ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਆਹ ਆਪਣਾ ਦੇਖੋ ਜਿਹੜਾ ਪਲੇਨ ਕੱਪੜਾ, ਉਹਦੇ ਵੀ ਕੰਨੀ ਤੋਂ ਪਤਾ ਲੱਗ ਜਾਂਦਾ ਵੀ ਸਿੱਧਾ ਪੁੱਠਾ ਕੱਪੜੇ ਦਾ ਕਿਹੜਾ। ਦੇਖੋ, ਚਾਹੇ ਤਾਂ ਤੁਸੀਂ ਪ੍ਰਿੰਟਡ ਆ, ਚਾਹੇ ਪਲੇਨ ਆ, ਚਾਹੇ ਵਰਕ ਵਾਲਾ ਸੂਟ ਆ, ਸਿੱਧੇ ਕੱਪੜੇ ਨੂੰ ਦੇਖੋ ਜੀ ਆਪਸ ਵਿੱਚ ਮਿਲਾ ਲਓ ਇਸ ਤਰ੍ਹਾਂ, ਠੀਕ ਹੈ ਜੀ। ਚਾਹੇ ਤੁਸੀਂ ਜਿਹੜਾ ਕੱਪੜੇ ਦਾ ਉਲਟਾ ਪਾਸਾ ਉਹਨੂੰ ਮਿਲਾ ਲਓ। ਉਹ ਮਿਲਾਉਣ ਤੋਂ ਬਾਅਦ ਆਪਾਂ ਕੱਪੜੇ ਦੀ ਇਦਾਂ ਤਹਿ ਕਰ ਲੈਣੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਤਹਿ ਕਰਨ ਤੋਂ ਬਾਅਦ ਹੁਣ ਦੇਖੋ ਆਪਾਂ ਆਹ ਵਾਲਾ ਕਮੀਜ਼ ਦਾ ਮੋਢਾ ਨਾਪਣਾ ਗਾ। ਦੇਖੋ, ਇੰਨਾ ਹਿੱਸਾ ਤਾਂ ਆਪਣਾ ਸਿਲਾਈ 'ਚ ਆ ਜਾਂਦਾ ਗਾ। ਆਪਾਂ ਨਾ ਇੱਥੇ ਇੰਚੀ ਟੇਪ ਰੱਖ ਕੇ ਦੇਖੋ, ਆਪਣਾ ਮੋਢਾ ਹੈਗਾ 8.5 ਇੰਚ ਤਿਆਰ, ਠੀਕ ਹੈ ਜੀ। 8.5 ਇੰਚ ਆਪਣਾ ਮੋਢਾ ਤਿਆਰ ਹੈਗਾ। ਆਪਾਂ ਇੱਥੇ ਜਿਹੜੀ ਕਟਿੰਗ ਆ ਗਈ, ਉਹ ਆਪਾਂ ਅੱਧਾ ਇੰਚ ਘਟਾ ਕੇ ਕਰਨੀ ਆ। 8.5 ਇੰਚ ਆਪਣਾ ਕਮੀਜ਼ 'ਚ ਮੋਢਾ ਤਿਆਰ ਸੀ, ਆਪਾਂ ਇੱਥੇ ਅੱਧਾ ਇੰਚ ਘਟਾ ਦੇਣਾ, ਆਪਾਂ 8 ਇੰਚ ਤੇ ਨਿਸ਼ਾਨ ਲਾਉਣਾ ਤੇ ਨੀਚੇ ਨੂੰ ਆਪਾਂ ਡਾਊਨ ਕਰਨਾ 3 ਇੰਚ। ਚਲੋ ਜੀ, 3 ਇੰਚ ਕਰ ਲਿਆ ਡਾਊਨ। ਦੇਖੋ, ਆਪਾਂ ਐਦਾਂ ਨਾਪਿਆ 8 ਇੰਚ, ਜਦੋਂ ਆਪਾਂ ਇੱਧਰ ਨੂੰ ਨਾਪਾਂਗੇ ਨੇ 8.5 ਹੋ ਜਾਣਾ। ਆਪਣੀ ਬਾਂਹ ਨੇ, ਜਦੋਂ ਆਪਾਂ ਬਾਂਹ ਨੂੰ ਅਟੈਚ ਕਰਾਂਗੇ ਆਪਣੀ ਕਮੀਜ਼ ਦੇ ਵਿੱਚ, ਪੂਰੀ ਆਊਗੀ। ਆਪਾਂ ਉੱਪਰੋਂ ਦੇਖੋ ਨਿਸ਼ਾਨੀ ਲਾਉਣੀ ਆ 2.5 ਇੰਚ ਤੇ। ਦੋਵੇਂ ਪੁਆਇੰਟਾਂ ਨੂੰ ਆਪਾਂ ਆਪਸ ਦੇ ਵਿੱਚ ਇਸ ਤਰ੍ਹਾਂ ਮਿਲਾ ਲੈਣਾ। ਇਹ ਮਿਲਾਉਣ ਤੋਂ ਬਾਅਦ ਆਪਾਂ ਇਹਦਾ ਕਰ ਲੈਣਾ ਇਸ ਤਰ੍ਹਾਂ, ਦੇਖੋ ਜੀ, ਹਾਫ। ਇੰਚੀ ਟੇਪ ਨੂੰ ਫੋਲਡ ਕਰ ਲਓ। ਤੇ ਆਪਾਂ ਆਹ ਵਾਲੀ ਦੇਖੋ ਜਿਹੜੀ ਫਰੰਟ ਵਾਲੀ ਕਾਟ ਆ, ਇਹ ਆਪਾਂ 1 ਇੰਚ ਦੀ ਪਾਈ ਹੈਗੀ। ਜਿੰਨੀ ਤੁਸੀਂ ਇਹ ਕਾਟ ਪਾਈ ਆ, ਦੇਖੋ ਆਪਾਂ ਹਰ ਇੱਕ ਮਤਲਬ ਕਿ ਸਾਈਜ਼ ਦੇ ਕਮੀਜ਼ ਦੇ ਵਿੱਚ ਇਹ ਕਾਟ 1 ਇੰਚ ਦੀ ਪਾਉਣੇ ਆਗੇ। ਇਹ ਫਿਰ ਬਾਂਹ ਦੇ ਵਿੱਚ ਵੀ ਆਪਾਂ 1 ਇੰਚ ਹੀ ਕਾਟ ਪਾਉਣੀ ਆ। ਅੱਧਾ ਇੰਚ ਆਪਾਂ ਇੱਧਰ ਨਿਸ਼ਾਨ ਲਾ ਲੈਣਾ ਤੇ ਅੱਧਾ ਇੰਚ ਇੱਧਰ। ਇਹ ਸਾਰੀ ਦੇਖੋ ਜੀ 1 ਇੰਚ ਹੋ ਗਈ। ਹੁਣ ਆਪਾਂ ਇਹਨੂੰ ਦੇ ਦੇਣੀ ਆ ਗਲਾਈ। ਗਲਾਈ ਦੇਖੋ ਆਪਾਂ ਸਿਰੇ ਤੱਕ ਹੀ ਦੇਣੀ ਆ। ਲਓ ਜੀ, ਆਹ ਹੋ ਗਈ ਪਿਛਲੀ।
ਆਹ ਹੋ ਗਈ ਆਪਣੀ ਫਰੰਟ ਵਾਲੀ। ਦੇਖੋ ਜੀ, ਫਰੰਟ ਵਾਲੀ ਕਾਟ ਪਾਉਣ ਖਾਤਰ ਆਪਾਂ ਦੋ ਪੱਲੇ ਨੀਚੇ ਛੱਡ ਦੇਣੇ ਆ ਤੇ ਦੋ ਪੱਲੇ ਚੱਕ ਲੈਣੇ ਆ। ਆ ਪੈ ਗਈ ਆਪਣੀ ਕਾਟ। ਤੇ ਜਿੰਨੀ ਆਪਣੀ ਮੂਹਰੀ ਹੈਗੀ, ਦੇਖੋ ਲੰਬਾਈ ਆਪਣੀ ਪਹਿਲਾਂ ਹੀ ਬਾਂਹ ਦੀ, ਮਤਲਬ ਕੱਪੜਾ ਕਟਿੰਗ ਕੀਤੀ ਹੋਈ ਸੀ ਬਾਂਹ ਦੀ। ਦੇਖੋ ਜਿਹੜੀ ਲੰਬਾਈ ਸੀਗੀ 16 ਇੰਚ ਆਪਾਂ ਬਾਂਹ ਰੈਡੀ ਰੱਖਣੀ ਆ, 3 ਇੰਚ ਆਪਾਂ ਐਕਸਟਰਾ ਕਟਿੰਗ ਕਰਨੀ ਆ ਹਰ ਇੱਕ ਸਾਈਜ਼ 'ਚ। 1 ਇੰਚ ਉੱਪਰ ਸਿਲਾਈ 'ਚ ਜਾਂ ਕਾਟ 'ਚ ਆ ਜਾਂਦਾ ਗਾ ਤੇ 2 ਇੰਚ ਨੀਚੇ ਫੋਲਡ ਕਰਨ ਵਾਸਤੇ ਹੋ ਜਾਂਦਾ ਗਾ। ਤੇ ਇਹਦੀ ਬਾਂਹ ਦੀ ਮੂਹਰੀ ਹੈਗੀ ਆ ਦੇਖੋ ਜੀ 5 ਇੰਚ। ਤੇ ਆਪਾਂ ਜਿਹੜੀ ਇਹਦੀ ਮਤਲਬ ਕਿ ਚੌੜਾਈ ਐਕਸਟਰਾ ਮਾਰਜਨ ਲੈ ਕੇ 2 ਇੰਚ ਐਕਸਟਰਾ 7 ਇੰਚ ਤੇ ਆਪਾਂ ਐਕਸਟਰਾ ਮਾਰਜਨ ਵਾਸਤੇ ਕੱਪੜਾ ਰੱਖਿਆ ਹੈਗਾ। ਆਹ ਹੋ ਗਈ ਦੇਖੋ ਜੀ ਆਪਣੀ ਫਿਟਿੰਗ ਦੀ ਨਿਸ਼ਾਨੀ। ਆਹ ਸੀਗੀ ਦੇਖੋ ਜੀ ਆਪਣੀ ਬਾਂਹ ਦੀ ਕਟਿੰਗ। ਇਸ ਤਰ੍ਹਾਂ ਆਪਾਂ ਬਾਂਹ ਦੀ ਗੋਲਾਈ ਪਾ ਸਕਦੇ ਆਂਗੇ ਤੇ ਮੋਢੇ ਦਾ ਨਾਪ ਲੈ ਕੇ ਆਪਾਂ ਜਦੋਂ ਬਾਂਹ ਦੀ ਕਟਿੰਗ ਕਰਦੇ ਆਂ, ਕਦੇ ਵੀ ਆਪਣਾ ਸਿਲਾਈ ਲਗਾਉਣ ਟਾਈਮ ਬਾਂਹ ਦਾ ਕੱਪੜਾ ਜਾਂ ਫਿਰ ਕਮੀਜ਼ ਦੇ ਮੋਢੇ ਦਾ ਕੱਪੜਾ ਵੱਧਦਾ ਘਟਦਾ ਨਹੀਂ ਹੈਗਾ, ਸਿਲਾਈ ਵਾਲਾ ਕੱਪੜਾ ਪੂਰਾ ਆਉਂਦਾ ਗਾ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।